ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਦੋ ਬੇਨਤੀਆਂ ਨੇ ਕਿ ਮੋਬਾਈਲ ਜ਼ਰੂਰ ਸਾਇਲੈਂਟ ਤੇ ਕਰ ਦਿਓ। ਤੇ ਪਿਆਰੇ ਵਿਦਿਆਰਥੀਓ, ਇਹ ਨਾਟਕ ਤੁਹਾਡੇ ਲਈ ਹੈ। ਤੁਹਾਡੀਆਂ ਆਪਸੀ ਗੱਲਬਾਤ ਨਾਲੋਂ ਨਾਟਕ ਦੀ ਗੱਲਬਾਤ ਸੁਣਨੀ ਜ਼ਰੂਰੀ ਹੈ। ਸੁਰਜੀਤ ਪਾਤਰ ਜੀ ਦੀਆਂ ਭਾਸ਼ਾ ਕਵਿਤਾਵਾਂ ਦੇ ਆਧਾਰਿਤ ਨਾਟਕ ਭਾਸ਼ਾ ਵਹਿੰਦਾ ਦਰਿਆ ਤੁਹਾਡੇ ਰੂਬਰੂ ਕਰਨ ਦਾ ਮੌਕਾ ਮਿਲਿਆ ਮੇਰੇ ਪਿਆਰੇ ਦੋਸਤ ਡਾਕਟਰ ਚਰਨਜੀਤ ਜੀ ਦੁਆਰਾ, ਔਰ ਇਸ ਗੱਲ ਦੀ ਖੁਸ਼ੀ ਲੈ ਰਹੇ ਹਾਂ ਕਿ ਮੇਰੇ ਬਹੁਤ ਸਾਰੇ ਰੰਗਕਰਮੀ ਸਾਥੀ ਵੀ ਆਲੇ ਦੁਆਲੇ ਦੇ ਇਸ ਨਾਟਕ ਨੂੰ ਦੇਖਣ ਲਈ ਪਹੁੰਚੇ ਹੋਏ ਨੇ। ਤੇ ਗੁਰੂਦੇਵ ਡਾਕਟਰ ਸੁਖਦੇਵ ਸਿਰਸਾ ਜੀ, ਜੋ ਗਾਹੇ ਬਗਾਹੇ ਹਰ ਥਾਂ ਸਾਡੀ ਮਦਦ ਕਰਦੇ ਰਹੇ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਸ ਨਾਟਕ ਨੂੰ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ। ਪੇਸ਼ ਕਰਨ ਜਾ ਰਹੇ ਹਾਂ ਇੱਕ ਅਦਾਕਾਰੀ ਨਾਟਕ ਭਾਸ਼ਾ ਵਹਿੰਦਾ ਦਰਿਆ।
ਲੱਖ ਕੋਈ ਪਰਦੇਸੀ ਹੋਵੇ, ਇਲਮ ਗਿਆਨ ਦੀ ਖਾਤਰ। ਲੱਖ ਕੋਈ ਪਰਦੇਸੀ ਹੋਵੇ, ਦਰਸ ਜਹਾਨ ਦੀ ਖਾਤਰ। ਸਦਕੇ ਜੋ ਪਰਦੇਸੀ ਹੋਵੇ, ਨੂਰ ਫੈਲਾਨ ਦੀ ਖਾਤਰ। ਪਰ ਕਿਉਂ ਮਾਂ ਧਰਤੀ ਤੋਂ ਪੁੱਤ ਵਿਛੜਨ, ਹਾਏ ਬਸ ਗੁਜ਼ਰਾਨ ਦੀ ਖਾਤਰ।
ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜ ਕੱਲ੍ਹ ਮੇਰੇ ਦਰਿਆਵਾਂ ਦੇ ਨਾਂ। ਖਾਲੀ ਹੋ ਗਏ ਘਰਾਂ ਦੇ ਘਰ, ਘਰਾਂ ਨਾਲ ਗਰਾਂ ਸਜ ਲਿਖੀਆਂ ਕਵਿਤਾਵਾਂ ਯਾਰੋ, ਕਰਾਂ ਮੈਂ ਕਿਸ ਦੇ ਨਾਂ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਇਹ ਉਦਾਸ ਦਿਲ ਕਿਸ ਨਾਲ ਗੱਲ ਕਰੇ? ਇਹ ਬਿਰਖ ਘੜੀ ਸੂਰਜ ਚੰਨ ਤਾਰੇ, ਸੂਲ ਸਰਾਹੀ ਖੰਜਰ ਪਿਆਲਾ, ਇਹ ਸਾਥੀ ਨੇ ਸਾਰੇ। ਮੇਰਾ ਸਾਥ ਨਿਭਾਉਣ ਵਾਲੇ, ਦਿਲ ਦੀ ਗੱਲ ਕਰਨ ਵਾਲੇ ਤੇ ਕਹਿਣ ਵਾਲੇ, ਕਿਉਂਕਿ ਬੰਦਾ ਬੰਦਾ ਤਾਂ ਕਿਧਰੇ ਦਿਸਦਾ ਹੀ ਨਹੀਂ। ਇੱਕ ਦਿਨ ਇੱਕ ਦਿਨ ਮੈਂ ਇਸ ਬਿਰਖ ਨੂੰ ਕਿਹਾ ਕਿ ਯਾਰਾ, ਕੋਈ ਨਜ਼ਮ ਤੇ ਸੁਣਾ। ਇਹਦੀ ਡਾਲੀ ਡਾਲੀ ਚੋਂ ਪੁੰਗਰੇ ਹਰਫ ਹਰੇ ਹਰੇ। ਖੜਕ ਹੋਵੇ ਜੇ ਡਿੱਗੇ ਪੱਤਾ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ। ਰਾਤ ਉਤਰੀ ਜਿਵੇਂ ਪਹਾੜੋਂ ਨਦੀ, ਚੰਨ ਚੜ੍ਹਿਆ ਜਿਵੇਂ ਸਰੂਰ ਚੜ੍ਹੇ। ਬੂਹਾ ਖੁੱਲ੍ਹਾ ਕੇ ਤਾਰਿਆਂ ਦੀ ਕਿਤਾਬ, ਕੌਣ ਇਹ ਬੰਦ ਕਿਤਾਬ ਕਰੇ। ਜਦੋਂ ਮੈਂ ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਆਪਣੀ ਧਰਤੀ ਮਾਂ ਨਾਲ ਸੰਵਾਦ ਰਚਾਉਂਦਾ ਹਾਂ, ਤਾਂ ਛੋਹ ਲੈਂਦੀ ਏ, ਛੋਹ ਲੈਂਦੀ ਏ ਧੀਆਂ ਪੁੱਤਰਾਂ ਦੀ ਰੱਤ ਨਾਲ ਭਿੱਜੀ ਹੋਈ ਦਾਸਤਾਨ, ਲਹੂ ਨਾਲ ਲੱਥ ਪੱਥ ਦਾਸਤਾਨ। ਪਹਿਲੀ ਵਾਰ ਲਾਲ ਕਿਲੇ ਤੇ ਝੁੱਲਿਆ ਜਦੋਂ ਤਿਰੰਗਾ, ਰੁਮਕੀ ਪਾਉਣ ਉਛਲੀਆਂ ਨਦੀਆਂ, ਕੀ ਜਮਨਾ ਕੀ ਗੰਗਾ। ਇੰਨੇ ਚਿਰ ਨੂੰ ਮੁੜਦੇ ਆਏ ਪੌਣਾਂ ਵਿੱਚ ਜੈਕਾਰੇ, ਅੱਲਾਹੂ ਅਕਬਰ ਤੇ ਹਰ ਹਰ ਮਹਾਦੇਵ ਦੇ ਨਾਰੇ। ਬੋਲੇ ਸੋ ਨਿਹਾਲ ਦਾ ਬੋਲਾ ਵੀ ਸਭਨਾਂ ਦੇ ਵਿੱਚ ਰਲਿਆ, ਧਰਮ ਦਇਆ ਨੂੰ ਭੁੱਲ ਕੇ ਹਰ ਕੋਈ ਕਾਮ ਕ੍ਰੋਧ ਵਿੱਚ ਰਲਿਆ। ਸਤਲੁਜ ਨੂੰ ਕੁਝ ਸਮਝ ਨਾ ਆਵੇ, ਜਸ਼ਨਾਂ ਵਿੱਚ ਕਿੰਜ ਰੋਵੇ, ਨਾ ਵੀ ਰੋਵੇ ਤਾਂ ਲਹਿਰਾਂ ਦੇ ਵਿੱਚ ਲਾਸ਼ਾਂ ਕਿਵੇਂ ਲੁਕੋਵੇ। ਸੁਣਿਆ ਸੀ ਪਾਣੀ ਨੂੰ ਕੋਈ ਨਾਲ ਖੰਜਰ ਦੇ ਚੀਰ ਨਾ ਸਕਿਆ, ਪਰ ਰਾਵੀ ਨੂੰ ਦੋ ਟੁਕੜੇ ਹੁੰਦੇ ਅਸੀਂ ਤਾਂ ਅੱਖੀਂ ਤੱਕਿਆ। ਨਾਲ ਨਮੋਸ਼ੀ ਪਾਣੀ ਪਾਣੀ ਹੋਏ ਝਨਾਂ ਦੇ ਪਾਣੀ, ਨਫ਼ਰਤ ਦੇ ਵਿੱਚ ਡੁੱਬ ਕੇ ਮਰ ਗਈ ਹਰ ਇੱਕ ਪ੍ਰੀਤ ਕਹਾਣੀ। ਕਹੇ ਬਿਆਸਾ ਮੈਂ ਬੇਆਸਾ, ਮੈਂ ਕੀ ਧੀਰ ਧਰਾਵਾਂ, ਇਹ ਰਤ ਰੰਗੇ ਆਪਣੇ ਪਾਣੀ ਕਿੱਥੇ ਧੋਵਣ ਜਾਵਾਂ। ਜਿਹਲਮ ਆਖੇ ਚੁੱਪ ਭਰਾਵੋ, ਪਾਣੀ ਦਾ ਕੀ ਰੋਣਾ, ਲਾਸ਼ਾਂ ਭਰੀਆਂ ਗੱਡੀਆਂ ਘੱਲੀਆਂ ਤੋਹਫਿਆਂ ਵਾਂਗ ਭਰਾਵਾਂ। ਮੈਂ ਤਾਂ ਖੁਦ ਇੱਕ ਦਰਿਆ ਹਾਂ, ਡੁੱਬ ਕੇ ਕਿਸ ਦਰਿਆ ਮਰ ਜਾਵਾਂ। ਮਾਵਾਂ ਭੈਣਾਂ ਧੀਆਂ ਨਾਰਾਂ ਬਾਜ਼ਾਰਾਂ ਵਿੱਚੋਂ ਲੰਘੀਆਂ, ਉਹ ਤਾਂ ਦਰਦ ਹਿਆ ਦੀਆਂ ਕੱਜੀਆਂ, ਉਹ ਸਨ ਕਦ ਨੰਗੀਆਂ। ਨੰਗੀ ਸੀ ਮਰਦਾਂ ਦੀ ਵਹਿਸ਼ਤ, ਮਜ਼ਹਬ ਇਹਨਾਂ ਦੇ ਨੰਗੇ, ਕੌਣ ਢਕੇ ਨੰਗੇਜ ਜਦ ਕੱਜਣ ਹੋ ਜਾਣ ਨੰਗੇ। ਇੱਕ ਬਾਬਲ ਨੇ ਲਾਡਾਂ ਪਾਲੀ ਧੀ ਦਾ ਗਲਾ ਦਬਾਇਆ, ਆਪਣੀ ਗੋਦ ਚੋਂ ਲਾਹ ਕੇ।